ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਦੇ ਨਾਲ। ਦੋਸਤੋ, ਗੱਲਬਾਤ ਕਰਦੇ ਹਾਂ ਅੱਜ ਦੇ ਮੌਸਮ ਦੀ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ YouTube channel ਦੇ ਉੱਤੇ ਪਾ ਕੇ ਜਿਹੜੀ ਜਾਣਕਾਰੀ ਦਿੱਤੀ ਸੀ ਕਿ ਇੱਕ ਲਹਿੰਦੇ ਵਾਲੀ ਸਾਈਡ ਤੋਂ ਬੱਦਲਵਾਈ ਬਣ ਰਹੀ ਸੀ, ਤਾਂ ਲਹਿੰਦੇ ਵਾਲੇ ਸਾਈਡ ਕੁਝ ਖੇਤਰਾਂ ਦੇ ਵਿੱਚ ਜਿਹੜੇ ਗਰਜ ਲਿਸ਼ਕ ਜਿਹੜੀ ਮੀਂਹ ਦੇ ਜਾਂ ਥੋੜ੍ਹੀ ਬਹੁਤ ਹਵਾ ਜਿਹੜੀ ਉਹ ਆਈ ਹੈ, ਪਰੰਤੂ ਉਸ ਦਾ ਹਜੇ ਤੱਕ ਅਸਰ ਪੰਜਾਬ ਤੱਕ ਨਹੀਂ ਪਹੁੰਚਿਆ। ਅਤੇ ਅਸੀਂ ਤੁਹਾਨੂੰ ਉਹ ਤਸਵੀਰ ਵੀ ਸੈਟਲਾਈਟ ਦੀ ਦਿਖਾ ਦਿੰਦੇ ਹਾਂ ਕਿ ਕਿੱਥੇ ਕੁ ਦੁਬਾਰਾ ਜਿਹੜੇ ਉਹ ਬੱਦਲ ਬਣ ਰਹੇ ਨੇ, ਅਤੇ ਉਹ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਤੇ ਇਸ ਸਮੇਂ ਤੁਸੀਂ ਦੇਖਣ ਦੀ ਕੋਸ਼ਿਸ਼ ਕਰਿਓ, ਇਸ ਸਮੇਂ ਜਿਹੜੇ ਉਹ ਬੱਦਲ ਨੇ ਲਹਿੰਦੇ ਵਾਲੀ ਸਾਈਡ ਬਣ ਰਹੇ ਨੇ ਅਤੇ ਦੁਬਾਰਾ ਫੇਰ ਉਹ ਬੱਦਲ ਜਿਹੜੇ ਐਕਟਿਵ ਹੋ ਰਹੇ ਨੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦੋਸਤੋ। ਇਸ ਸਮੇਂ ਇਹ ਬੱਦਲ ਜਿਹੜੇ ਕਿ ਦਿਨ ਵੇਲੇ ਬਣੇ ਸੀ, ਜਿਨ੍ਹਾਂ ਦੇ ਅਸੀਂ ਤਸਵੀਰ ਤੁਹਾਨੂੰ ਦੇਰ ਸ਼ਾਮ ਨੂੰ ਵੀਡੀਓ ਬਣਾ ਕੇ ਪਾਈ ਸੀ, ਤਾਂ ਇਸ ਸਮੇਂ ਵੀ ਇਹ ਬਣੇ ਹੋਏ ਨੇ ਅਤੇ ਕੁਝ ਖੇਤਰਾਂ ਦੇ ਵਿੱਚ ਇਹ ਇੱਥੇ ਕੁ ਤੱਕ ਆ ਕੇ ਸਮਾਪਤ ਹੋ ਗਏ ਨੇ। ਇੱਥੇ ਕੁ ਤੱਕ ਯਾਨੀ ਕਿ ਆ ਕੇ ਇੱਥੇ ਥੋੜ੍ਹੇ ਜਿਹੇ ਹਲਕੇ ਰਹਿ ਗਏ ਨੇ। ਆ ਦੇਖੋ, ਟੁੱਟਵੇਂ ਜਿਹੇ ਹੋ ਗਏ। ਜਦੋਂ ਇੱਥੇ ਸਟਰੋਂਗ ਸੀ, ਦੁਪਹਿਰ ਦੇ ਸਮੇਂ ਇਸ ਜਗ੍ਹਾ ਦੇ ਉੱਤੇ ਸਟਰੋਂਗ ਸੀ, ਤਾਂ ਅੱਗੇ ਆ ਕੇ ਇਹ ਇੱਥੇ ਆ ਕੇ ਥੋੜ੍ਹੇ ਜਿਹੇ ਹਲਕੇ ਹੋ ਗਏ ਅਤੇ ਇਸ ਤਰ੍ਹਾਂ ਇਹ ਆ ਰਹੇ ਸੀ ਪੰਜਾਬ ਤੱਕ। ਜੇਕਰ ਇਹ ਥੋੜ੍ਹੇ ਸਮੇਂ ਬਾਅਦ ਦੁਬਾਰਾ ਬਣਦੇ ਨੇ, ਯਾਨੀ ਕਿ ਹੁਣ ਤੋਂ ਆਪਾਂ ਕਹਿ ਸਕਦੇ ਹਾਂ ਥੋੜ੍ਹੇ ਸਮੇਂ ਬਾਅਦ ਇਹ ਦੁਬਾਰਾ ਬਣਦੇ ਨੇ, ਤਾਂ ਇਹ ਬੱਦਲ ਜਿਹੜੇ ਇਹ ਤਾਂ ਸਵੇਰ ਦੇ ਸਮੇਂ ਪੰਜਾਬ ਦੇ ਇਹਨਾਂ ਖੇਤਰਾਂ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਜਾਂ ਬੱਦਲਵਾਈ ਸਿਰਫ ਦੇ ਸਕਦੇ ਨੇ। ਅਦਰਵਾਈਜ਼ ਜੇਕਰ ਇਹ ਸਿਸਟਮ ਕੱਲ੍ਹ ਨੂੰ ਦੁਪਹਿਰ ਤੋਂ ਪਹਿਲਾਂ ਪਹੁੰਚਦਾ ਕੋਈ ਸਿਸਟਮ ਇੱਥੇ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਪਹੁੰਚੀ ਹੋਈ ਹੈ, ਜਿਵੇਂ ਜੰਮੂ ਐਂਡ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜੇਕਰ ਉੱਥੇ ਇਹ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਜੇ ਸਿਸਟਮ ਆਉਂਦੇ ਨੇ ਦੋਨੋਂ ਸਾਈਡਾਂ ਤੋਂ, ਚਾਹੇ ਇਹ ਆ ਗਿਆ ਚਾਹੇ ਇਹ ਆ ਜਾਣ, ਜੇਕਰ ਦੁਪਹਿਰ ਤੋਂ ਪਹਿਲਾਂ 12 ਵਜੇ ਤੋਂ ਪਹਿਲਾਂ ਪਹਿਲਾਂ ਆਉਂਦੇ ਨੇ ਤਾਂ ਹਨੇਰੀ ਝੱਖੜ ਵਰਗੇ ਕੋਈ ਹਾਲਾਤ ਨਹੀਂ ਹੋਣਗੇ ਜਾਂ ਹਨੇਰੀ ਝੱਖੜ ਦੀ ਜਿਹੜੀ ਜ਼ਿਆਦਾ ਨੁਕਸਾਨਦਾਇਕ ਵਾਲਾ ਨਹੀਂ ਹੋਊਗਾ। ਜੇਕਰ ਇਹ ਸਿਸਟਮ ਦੁਪਹਿਰ ਤੋਂ ਬਾਅਦ 2-3 ਵਜੇ ਦੇ ਕਰੀਬ ਬਣਦੇ ਨੇ ਤਾਂ ਕੱਲ੍ਹ ਨੂੰ ਹਨੇਰੀ ਹੈ ਜਿਹੜੀ ਉਹ ਆਪਾਂ ਕਹਿ ਸਕਦੇ ਹਾਂ ਦਰੱਖਤ ਪੱਟਣ ਵਾਲੀ ਵੀ, ਤੋੜਨ ਵਾਲੀ ਵੀ ਆ ਸਕਦੀ ਹੈ, ਖੰਭੇ ਤੋੜਨ ਵਾਲੀ ਵੀ ਆ ਸਕਦੀ ਹੈ ਜਾਂ ਸ਼ੈੱਡ ਚੱਕਣ ਵਾਲੀ ਵੀ ਆ ਸਕਦੀ ਹੈ। ਅਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਅਤੇ ਕੁਝ ਦੇ ਵਿੱਚ ਮੀਂਹ ਦੇ ਛਿੱਟੇ ਛਰਾਟੇ ਜਿਹੜੇ ਉਹ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਲੱਗ ਸਕਦੇ ਨੇ। ਜਾਣੀ ਕਿ ਆਉਣ ਵਾਲੇ 24 ਘੰਟਿਆਂ ਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ, ਕਿਉਂਕਿ ਹਜੇ ਸਿਸਟਮ ਐਕਟਿਵ ਹੈ, ਜਿਹੜਾ ਕਿ ਤੁਹਾਨੂੰ ਦਿਨ ਦੇ ਵੇਲੇ ਇੱਥੇ ਤੱਕ ਦਿਖਾਇਆ ਸੀ, YouTube channel ਦੇ ਉੱਤੇ ਵੀਡੀਓ ਪਾਈ ਸੀ ਕਿ 7-8 ਵਜੇ ਤੱਕ ਇਹ ਸਿਸਟਮ ਇੱਥੇ ਪਹੁੰਚਣ ਦੀ ਸੰਭਾਵਨਾ ਬਣੀ ਹੋਈ ਸੀ, ਪਰੰਤੂ ਇਹ ਇੱਥੇ ਤੱਕ ਹੀ ਸੀਮਤ ਰਹਿ ਕੇ ਇੱਥੇ ਆ ਕੇ ਬੱਦਲ ਇਹਦੇ ਘਟਣੇ ਸ਼ੁਰੂ ਹੋ ਗਏ। ਹਲਕੀ ਹਲਕੀ ਬੱਦਲਵਾਈ ਆ ਰਹੀ ਹੈ, ਪਰੰਤੂ ਇਹ ਸਵੇਰ ਦੇ ਸਮੇਂ ਤੱਕ ਪੰਜਾਬ ਦੇ ਇਹਨਾਂ ਦੱਖਣੀ ਜਿਹੜੇ ਖੇਤਰ ਨੇ ਜਾਂ ਸਰਹੱਦੀ ਖੇਤਰ ਨੇ, ਇਹਨਾਂ ਖੇਤਰਾਂ ਤੱਕ ਪਹੁੰਚੂਗੀ ਅਤੇ ਇਹਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੋਊਗਾ, ਹਲਕਾ ਪ੍ਰਭਾਵ ਹੋਊਗਾ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਤਾਪਮਾਨ ਦੀ। ਤਾਪਮਾਨ ਜਿਵੇਂ ਪਿਛਲੇ ਦਿਨਾਂ ਦੇ ਵਿੱਚ 45 ਡਿਗਰੀ ਤੋਂ ਪਲੱਸ ਸੀ, ਤਾਂ ਉਹ ਅੱਜ ਤਾਪਮਾਨ ਜਿਹੜੇ 41 ਤੋਂ ਲੈ ਕੇ 42, 43 ਜਾਂ 44, 45 ਡਿਗਰੀ ਤੱਕ ਹੀ ਪਹੁੰਚੇ ਨੇ, ਕੋਈ ਜ਼ਿਆਦਾ ਨਹੀਂ, ਕਿਉਂਕਿ ਜਿਹੜੀ ਗੜੇਮਾਰੀ ਹੋ ਜਾਂਦੀ ਹੈ ਜਦੋਂ, ਤਾਂ ਤਾਪਮਾਨਾਂ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆ ਜਾਂਦੀ ਹੈ। ਅਤੇ ਇਸੇ ਤਰ੍ਹਾਂ ਗਿਰਾਵਟ ਆਉਣ ਦੀ ਜਿਹੜੀ ਕੱਲ੍ਹ ਵੀ ਗਿਰਾਵਟ ਆਈ ਹੋਈ ਸੀ, ਅੱਜ ਵੀ ਗਿਰਾਵਟ ਆਈ ਹੋਈ ਸੀ। ਸਿਰਫ ਦੱਖਣੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਗਰਮੀ ਅਤੇ ਹੁੰਮਸ ਜਿਹੀ ਮਹਿਸੂਸ ਹੋ ਰਹੀ ਸੀ, ਪਰੰਤੂ ਪੰਜਾਬ ਦੇ ਵਿੱਚ ਅੱਜ ਥੋੜ੍ਹੀ ਜਿਹੀ ਘੱਟ ਜਿਹੜੀ ਗਰਮੀ ਅਤੇ ਹੁੰਮਸ ਜਿਹੀ ਜਿਹੜੀ ਪੈਦਾ ਆਪਾਂ ਨੂੰ ਮਹਿਸੂਸ ਹੋ ਰਹੀ ਸੀ। ਪੁਰੇ ਦੀਆਂ ਹਵਾਵਾਂ ਤੇਜ਼ ਚੱਲ ਰਹੀਆਂ ਸਨ ਅਤੇ ਰਾਤ ਨੂੰ ਜਿਹੜੀਆਂ ਇਹ ਪੱਛਮੀ ਹਵਾਵਾਂ ਵਾਪਸੀ ਕਰ ਗਈਆਂ ਨੇ ਥੋੜ੍ਹੀ ਥੋੜ੍ਹੀਆਂ। ਅੱਜ ਇਸ ਸਮੇਂ ਪੱਛਮੀ ਹਵਾਵਾਂ ਚੱਲ ਰਹੀਆਂ ਸੀ। ਅਤੇ ਬਾਕੀ ਤਾਪਮਾਨ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਦੇ ਰਹਿਣਗੇ ਦੁਪਹਿਰ ਦੇ ਸਮੇਂ ਤੱਕ। ਜੇਕਰ ਸਵੇਰ ਦੇ ਸਮੇਂ ਬੱਦਲਵਾਈ ਬਣ ਜਾਏ ਤਾਂ ਘੱਟ ਰਹਿਣਗੇ, ਨਹੀਂ ਥੋੜ੍ਹਾ ਜਿਹਾ ਦੁਪਹਿਰ ਦੇ ਸਮੇਂ ਹੀਟ ਅਪ ਜਿਹਾ ਬਣੂਗਾ, ਥੋੜ੍ਹਾ ਜਿਹਾ ਅੱਪ ਹੋਣਗੇ ਅਤੇ ਫਿਰ ਦੁਪਹਿਰੇ ਬਲਾਸਟ ਜਿਹੀ ਤਰ੍ਹਾਂ ਇੱਕ ਬੱਦਲਵਾਈ ਬਣੂਗੀ, ਜਿਹੜੀ ਕਿ ਹਨੇਰੀ ਵੀ ਲਿਆ ਸਕਦੀ ਹੈ, ਗੜੇਮਾਰੀ ਵੀ ਕਰ ਸਕਦੀ ਹੈ, ਮੀਂਹ ਦੀਆਂ ਕਾਰਵਾਈਆਂ ਵੀ ਕਰ ਸਕਦੀ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਕ੍ਰੀਏਟ ਹੁੰਦਾ ਹੋਇਆ ਨਜ਼ਰ ਆਊਗਾ। ਅਤੇ ਬਾਕੀ ਦੋਸਤੋ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਪਡੇਟ ਸਮੇਂ-ਸਮੇਂ ਦੇ ਉੱਤੇ ਦੱਸਾਂਗੇ ਕਿ ਅੱਜ ਜਿਹੜਾ ਦਿਨ ਦੇ ਤਾਪਮਾਨ ਠੀਕ ਰਹੇ ਨੇ ਅਤੇ ਬਾਕੀ ਜਿਹੜਾ ਮੀਂਹਾਂ ਦਾ ਦੌਰ ਆ ਉਹ ਲਗਾਤਾਰ ਜਾਰੀ ਇਸ ਕਰਕੇ ਰਹੂਗਾ ਕਿਉਂਕਿ ਹੁਣ ਪੱਛਮੀ ਜਿਹੜੇ ਸਾਈਡ ਤੋਂ ਸਿਸਟਮ ਵੀ ਆ ਜਾਂਦੇ ਨੇ, ਕਈ ਵਾਰੀ ਪ੍ਰੀ ਮੌਨਸੂਨ ਦੇ ਦਿਨ ਹੋਣ ਕਰਕੇ ਅਚਾਨਕ ਵੀ ਬੱਦਲ ਬਣ ਜਾਂਦੇ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਲਗਾਤਾਰ ਬਣਿਆ ਹੋਇਆ ਨਜ਼ਰ ਆਊਗਾ। ਅਤੇ ਬਾਕੀ ਦੋਸਤੋ, ਜੇਕਰ ਆਪਾਂ ਗੱਲ ਕਰੀਏ ਰਾਜਸਥਾਨ ਦੇ ਜੈਸਲਮੇਰ ਦੀ, ਤਾਂ ਉੱਥੇ ਜਿਹੜੇ ਤਾਪਮਾਨ ਬਹੁਤ ਜ਼ਿਆਦਾ ਸੀ, ਅੱਜ 48 ਡਿਗਰੀ ਦੇ ਕਰੀਬ ਪਹੁੰਚੇ ਨੇ, ਪਰੰਤੂ ਉਹ ਇੰਨੇ ਕੁ ਹੋਣੇ ਚਾਹੀਦੇ ਨੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਇੰਨੇ ਕੁ ਜੇਕਰ ਹੁੰਦੇ ਨੇ ਤਾਂ ਜਿਹੜੀ ਮੌਨਸੂਨ ਆ ਉਹ ਬਹੁਤ ਜਲਦੀ ਪੰਜਾਬ ਵੱਲ ਨੂੰ ਆਊਗੀ। ਪਰੰਤੂ ਜਿਹੜੀ ਮੌਨਸੂਨ ਦੀ ਅਪਡੇਟ ਸਾਨੂੰ ਪ੍ਰਾਪਤ ਹੋਈ ਹੈ, ਉਹ 30 ਜੂਨ ਤੋਂ ਲੈ ਕੇ 5 ਜੁਲਾਈ ਦੇ ਵਿੱਚ ਵਿੱਚ ਪਹੁੰਚਣ ਦੀ ਜਿਹੜੀ ਉਮੀਦ ਜਾਪ ਰਹੀ ਹੈ। 30 ਜੂਨ ਤੋਂ ਲੈ ਕੇ 5 ਜੁਲਾਈ ਤੱਕ ਮੌਨਸੂਨ ਹੈ ਜਿਹੜੀ ਪੰਜਾਬ ਦੇ ਵਿੱਚ ਐਂਟਰ ਕਰ ਜੂ। ਉਸ ਤੋਂ ਬਾਅਦ ਫਿਰ ਜਿਹੜੇ ਮੀਂਹਾਂ ਦੇ ਦੌਰ ਨੇ ਜਿਹੜੇ ਉਹ ਸ਼ੁਰੂ ਹੁੰਦੇ ਹੋਏ ਨਜ਼ਰ ਆਉਣਗੇ। ਅਤੇ ਬਾਕੀ ਅਪਡੇਟ ਜਿਹੜੀ ਅਸੀਂ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਮੌਨਸੂਨ ਦਾ ਜਿਹੜਾ ਸਿਸਟਮ ਆ ਉਹ ਕਦੋਂ ਤੱਕ ਪੰਜਾਬ ਦੇ ਵਿੱਚ ਐਕਟਿਵ ਹੁੰਦਾ ਅਤੇ ਝੋਨੇ ਦਾ ਜਿਹੜਾ ਸੀਜ਼ਨ ਆ ਹੁਣ ਉਹ ਅਗਲੇ ਜੂਨ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਂਦਾ ਅਤੇ ਉੱਥੇ ਪਾਣੀ ਦੀ ਜਿਹੜੀ ਮੀਂਹਾਂ ਦੀ ਜਿਹੜੀ ਜ਼ਿਆਦਾ ਲੋੜ ਪੈਂਦੀ ਹੈ। ਇਸ ਕਰਕੇ ਦੋਸਤੋ, ਤੁਹਾਡੇ ਤੱਕ ਮੌਸਮ ਦੀ ਸਹੀ ਅਤੇ ਸਟੀਕ ਜਾਣਕਾਰੀ ਪਹੁੰਚਾਉਣ ਦੇ ਲਈ ਹਮੇਸ਼ਾ ਜੁੜੇ ਰਹਾਂਗੇ, ਕਿਉਂਕਿ ਜਿਵੇਂ ਤੁਹਾਨੂੰ ਦੁਪਹਿਰ ਦੇ ਸਮੇਂ ਇਹ ਸਿਸਟਮ ਦੀ ਅਪਡੇਟ ਦਿਖਾਈ ਸੀ, ਤਾਂ ਜ਼ਰੂਰ ਇੱਕ ਵਾਰੀ ਫੇਰ ਦੇਖ ਸਕਦੇ ਹੋ ਤੁਸੀਂ ਕਿ ਉਹ ਸਿਸਟਮ ਐਕਟਿਵ ਜ਼ਰੂਰ ਹੋਇਆ ਸੀ, ਇਹ ਐਕਟਿਵ ਜ਼ਰੂਰ ਹੋਇਆ ਸੀ ਪੰਜਾਬ ਵੱਲ ਨੂੰ ਆਉਣ ਲਈ। ਇਹ ਸਿਸਟਮ ਜਿਹੜਾ ਅਸੀਂ ਤੁਹਾਨੂੰ ਦਿਖਾਇਆ, ਜਿਹੜਾ ਕਿ ਇਹ ਸਿਸਟਮ ਤੁਸੀਂ ਦੇਖ ਪਾ ਰਹੇ ਹੋਵੋਗੇ, ਇਹ ਪੰਜਾਬ ਵੱਲ ਨੂੰ ਆਉਣ ਲਈ ਐਕਟਿਵ ਹੋਇਆ ਵਾ ਸੀ, ਇਸ ਸਮੇਂ ਵੀ ਐਕਟਿਵ ਸੀ, ਪਰੰਤੂ ਹੈਗਾ ਹੁਣ ਵੀ ਹੈ, ਥੋੜ੍ਹਾ ਜਿਹਾ ਘੱਟ ਆ, ਕਿਤੇ ਕਿਤੇ ਬੱਦਲਵਾਈ ਰਹਿ ਗਈ ਹੈ। ਅਤੇ ਬਾਕੀ ਉਹ ਅਪਡੇਟ ਹੋਊਗੀ, ਉਹ ਤੁਹਾਨੂੰ ਨਾਲ ਜਾਣਕਾਰੀ ਸਮੇਂ ਸਮੇਂ ਦੇ ਉੱਤੇ ਸਾਂਝੀ ਕਰਦਾ ਹਾਂ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।